ਸੂਬਾ ਪ੍ਰਧਾਨ ਕਾਂਗਰਸ ਦੇ ਰਾਜਾ ਵੜਿੰਗ ਜੀ ਨੇ ਸਾਹਨੇਵਾਲ ਚ ਲਈ ਆ। ਉਹ ਮੀਟਿੰਗ ਕਾਂਗਰਸ ਦੀ ਜਿਹੜੀ ਆਰਗੇਨਾਈਜੇਸ਼ਨ ਆ, ਸਾਡਾ ਸਟਰਕਚਰ ਆ ਜਿਹੜਾ ਥੱਲਿਓਂ ਲੈ ਕੇ, ਬੂਥ ਤੋਂ ਲੈ ਕੇ, ਮੰਡਲ ਤੋਂ ਲੈ ਕੇ, ਬਲਾਕ ਤੋਂ ਲੈ ਕੇ ਉੱਤੇ ਤੱਕ, ਉਹਨੂੰ ਸਾਰੇ ਨੂੰ ਸਮਝਾਉਣ ਲਈ ਔਰ ਜਿਹੜੀ ਅਗਲੀ ਇਲੈਕਸ਼ਨ ਆ ਰਹੀ ਆ ਉਹਦੇ ਲਈ ਤਿਆਰ ਕਰਨ ਲਈ ਸੀ। ਮੈਂ ਉਹਦੇ ਲਈ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਨੇ ਬਹੁਤ ਕੰਮ ਦੀਆਂ ਗੱਲਾਂ ਦੱਸੀਆਂ, ਜਿਵੇਂ ਤੁਹਾਡੇ ਸਾਹਮਣੇ ਦੱਸਿਆ ਕਿ ਸੱਤਰ ਪਝੱਤਰ ਹਜ਼ਾਰ ਲੱਖ ਵੋਟ ਬੀਜੇਪੀ ਨੇ ਉੱਥੇ ਇੱਧਰ ਉੱਧਰ ਕਰਤੀ ਮਹਾਰਾਸ਼ਟਰ 'ਚ। ਇੱਥੇ ਵੀ ਜਿਹੜੀ ਆਮ ਪਾਰਟੀ ਆ ਉਹ ਬੀ ਬੀ ਟੀਮ ਆ ਇਹਨਾਂ ਦੀ, ਆਰਐਸਐਸ ਔਰ ਬੀਜੇਪੀ ਦੀ, ਇਹਨਾਂ ਨੇ ਇੱਥੇ ਵੀ ਉਹੀ ਕਰਨਾ। ਅਸੀਂ ਉਹ ਰਾਜਾ ਸਾਹਿਬ ਉਹਨਾਂ ਸਾਰੇ ਵਰਕਰ ਨੂੰ ਸਮਝਾ ਕੇ ਗਏ ਆ ਕਿ ਭਾਈ ਇਹ ਵੋਟਰ ਲਿਸਟਾਂ ਨੂੰ ਦੇਖਣਾ ਸ਼ੁਰੂ ਕਰ ਦਿਓ, ਇਹ ਨਾ ਹੋਵੇ ਪਤਾ ਲੱਗੇ ਕਿ ਹਜ਼ਾਰਾਂ ਜਾਂ ਸੈਂਕੜੇ ਵੋਟਾਂ ਗਾਇਬ ਹੈਗੀਆਂ, ਕਿਉਂਕਿ ਆਮ ਪਾਰਟੀ ਕਿਹੜੀ ਸਿਧਾਂਤਵਾਦੀ ਆ? ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸਾਰੇ ਵਾਅਦੇ ਤੋੜੇ। ਔਰ ਸਾਰੇ ਇਹਨਾਂ ਨੇ ਰੇਤੇ ਤੇ ਕੀ ਕਿਹਾ ਸੀ? ਅੱਜ ਟਿੱਪਰ ਕਿਹਦੇ ਸਾਹਨੇਵਾਲ ਚੱਲਦੇ ਆ? ਚਲੋ ਜੀ ਦੱਸੋ, ਤੁਸੀਂ ਦੱਸੋ, ਤੁਹਾਨੂੰ ਸਾਰਿਆਂ ਨੂੰ ਪਤਾ ਟਿੱਪਰ ਕਿਹਦੇ ਚੱਲਦੇ ਆ ਇੱਥੇ ਔਰ ਕਿਹੜੇ ਲੋਕ ਇੱਥੇ ਗੜਬੜ ਕਰ ਰਹੇ ਆ। ਤੇ ਉਹ ਸਾਰਾ ਤਾਂ ਇਹ ਕੰਮ ਉਹੀ ਕਰਾਉਂਦੇ ਆ। ਵੀਹ ਹਜ਼ਾਰ ਕਰੋੜ ਰੇਤੇ ਚ ਆਊਗਾ, ਤਿੰਨ ਸਾਲ ਚੋਂ ਅੱਠ ਸੌ ਚੌਂਹਠ ਕਰੋੜ ਜਮ੍ਹਾਂ ਕਰਾਇਆ, ਤਿੰਨ ਸਾਲਾਂ ਚ ਸੱਠ ਹਜ਼ਾਰ ਕਰੋੜ ਇਹਨਾਂ ਨੂੰ ਜਮ੍ਹਾਂ ਕਰਾਉਣਾ ਚਾਹੀਦਾ, ਬਾਕੀ ਪੈਸਾ ਕਿੱਥੇ ਗਿਆ? ਇਹ ਤਾਂ ਇਹੋ ਜਿਹੇ ਨੇ ਜਿਹੜੀ ਗੱਲ ਕਹਿੰਦੇ ਆ ਉਹਦੇ ਤੋਂ ਉਲਟਾ ਕੰਮ ਕਰਦੇ। ਸਿਕਿਉਰਿਟੀ ਨਹੀਂ ਲੈਣੀ, ਕਿਉਂ ਜੀ ਹੁਣ ਇਹਨਾਂ ਕੋਲ ਸਿਕਿਉਰਿਟੀ ਨਹੀਂ ਹੈਗੀ? ਤੇ ਇਹ ਤਾਂ ਇਸ ਕਰਕੇ ਅਸੀਂ ਕਾਂਗਰਸ ਪਾਰਟੀ, ਇਹਨਾਂ ਦੀ ਲੀਡਰਸ਼ਿਪ 'ਚ ਅਸੀਂ ਸਾਰੇ ਤਿਆਰ ਆ ਔਰ ਇਹਨਾਂ ਨੂੰ ਅਸੀਂ ਉਖਾੜ ਕੇ ਦੂਸਰੀ ਜਗ੍ਹਾ ਕਰਾਂਗੇ ਔਰ ਕਾਂਗਰਸ ਪਾਰਟੀ ਦੀ ਸਰਕਾਰ ਬਣਾਵਾਂਗੇ। ਧੰਨਵਾਦ ਰਾਜਾ ਸਾਹਿਬ, ਤੁਸੀਂ ਅੱਜ ਸਾਰਿਆਂ ਨੂੰ ਸਾਨੂੰ ਗਾਈਡ ਕਰਕੇ।
ਠੀਕ ਹੈ ਜੀ, thank you.